ਇਹ ਭਾਰਤ ਦਾ ਸਭ ਤੋਂ ਉੱਚਾ ਬੁਰਜ ਹੈ, ਉੱਚੀ ਮੀਨਾਰ ਹੈ। ਇਹ ਬਣਾਇਆ ਗਿਆ ਸੀ ਦੋ ਹਜ਼ਾਰ ਗਿਆਰਾਂ ਦੇ ਵਿੱਚ। ਇਸ ਬੁਰਜੀ ਦੇ ਹੇਠਾਂ ਹੈਰੀਟੇਜ ਕਿਚਨ ਵੀ ਹੈ ਬਈ, ਵੇਖੀਏ ਅੰਦਰ ਜਾ ਕੇ। ਇਹ ਅੰਦਰਲੇ ਪਾਸੇ ਦਾ ਦ੍ਰਿਸ਼ ਹੈ ਜਿਹੜੀ ਬੁਰਜੀ ਦੇ ਵਿੱਚ ਆਪਾਂ ਆ ਵੇਖੋ, ਉੱਤੇ ਬਹੁਤ ਸੋਹਣਾ ਦ੍ਰਿਸ਼ ਹੈ। ਉੱਤੇ ਉਹ ਸਟੈਚੂ ਲੱਗਾ, ਬੁੱਤ ਲੱਗਾ ਸੀ ਤੇ ਅੰਦਰ ਹੈਰੀਟੇਜ ਕਿਚਨ ਹੈ। ਬੜਾ ਵੀ ਅੰਦਰ ਤੇ ਆਲੀਸ਼ਾਨ ਕੰਮ ਕੀਤਾ ਪਿਆ। ਇੱਕ ਬੁਰਜੀ ਦੇ ਅੰਦਰ ਹੈ, ਬਾਕੀਆਂ ਦੇ ਅੰਦਰ ਸ਼ਾਇਦ ਨਾ ਹੋਵੇ। ਵੀ ਆਇਆ ਗਿਆ ਕੋਈ ਮਿੱਤਰ ਇੱਥੇ ਆਪਣਾ ਚਾਹ ਪਾਣੀ ਵੀ ਛਕ ਸਕਦਾ। ਆਹ ਵੇਖੋ, ਉੱਤੇ ਬੁਰਜੀ ਬਣੀ ਹੈ, ਟਿੱਲਾ ਕਹਿ ਦਈਏ। ਉਹ ਸਟੈਚੂ ਰਿਹਾ ਬਾਬਾ Banda singh Bahadur ਜੀ ਦਾ ਤੇ ਨਾਲ ਫਤਿਹ ਬੁਰਜ। ਇਹਨਾਂ ਦੇ ਨਾਲ ਪੰਜ ਟਿੱਲੇ ਹੋਰ ਉਸਰੇ ਨੇ। ਬਾਹਰੋਂ ਵੇਖਣ ਤੇ ਬੜੀ ਵਿਸ਼ਾਲ ਇਮਾਰਤ ਹੈ ਭਾਈ, ਵਾਕਈ ਬੜੀ ਉੱਚੀ ਹੈ। ਧੌਣ 'ਚ ਵਲ ਪਾਉਣਾ ਪੈਂਦਾ ਉੱਤੇ ਤੱਕ ਵੇਖਣ ਲਈ। ਸ਼ਹਿਰ ਮੋਹਾਲੀ ਤੇ ਵੇਖੋ ਇੱਧਰ ਕਣਕਾਂ, ਕਿਤੇ ਬਿਲਡਿੰਗਾਂ ਦੀ ਉਸਾਰੀ ਹੋ ਰਹੀ ਏ। ਇਹ ਤਿੰਨ ਸੌ ਅਠਾਈ ਫੁੱਟ ਉੱਚਾ ਫਤਿਹ ਬੁਰਜ ਬਣਾਇਆ ਗਿਆ। ਲੇਕਿਨ ਆਹ ਨਜ਼ਾਰਾ ਸ਼ਾਨਦਾਰ ਹੈ ਭਾਈ। ਕਹਿਣ ਨੂੰ ਆਪਾਂ ਮੋਹਾਲੀ ਸ਼ਹਿਰ ਦੇ ਵਿੱਚ ਹੀ ਖੜ੍ਹੇ ਹਾਂ ਤਕਰੀਬਨ। ਬੁਰਜ ਤੋਂ ਪਰਲੇ ਪਾਸੇ ਲਾਂਡਰਾਂ ਆ ਜਾਣਾ ਤੇ ਨਾਲ ਹੀ ਫਿਰ ਮੋਹਾਲੀ ਮੇਨ ਸ਼ਹਿਰ ਸ਼ੁਰੂ ਹੋ ਜਾਣਾ। ਲੇਕਿਨ ਆਹ ਵਾਲਾ ਸਾਰਾ ਇਲਾਕਾ ਜਿਹੜਾ ਕੁਝ ਕਲੋਨੀਆਂ ਕੱਟੀਆਂ ਤੇ ਕੁਝ ਜੰਗਲ ਬੇਲੇ ਬਣੇ ਨੇ। ਆ ਵਿਚਾਲੇ ਕਿੱਲਾ ਕੋਈ ਕਣਕ ਨਜ਼ਰ ਆਉਣ ਡਈ ਏ ਤੇ ਆਹ ਰੋਡ ਅੱਗੇ ਜਾਂਦਾ, ਜਾਣ ਵੇਲੇ ਆਪਾਂ ਇੱਧਰੋਂ ਜਾਣਾ। ਲਓ ਜੀ, ਘੁੰਮਦੇ ਘੁਮਾਉਂਦੇ ਆਪਾਂ ਪਹੁੰਚ ਗਏ ਹਾਂ ਚੱਪੜ ਚਿੜੀ ਤੇ ਸਾਹਮਣੇ ਤੁਸੀਂ ਵੇਖਣ ਡਏ ਹੋ ਫਤਿਹ ਬੁਰਜ। ਇਹ ਭਾਰਤ ਦਾ ਸਭ ਤੋਂ ਉੱਚਾ ਬੁਰਜ ਹੈ, ਉੱਚੀ ਮੀਨਾਰ ਹੈ। ਇਹ ਬਣਾਇਆ ਗਿਆ ਸੀ ਦੋ ਹਜ਼ਾਰ ਗਿਆਰਾਂ ਦੇ ਵਿੱਚ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਬਿਲਕੁਲ ਨਾਲ ਉਹਦੇ। ਚੱਪੜ ਚਿੜੀ ਦੀ ਲੜਾਈ ਵੀ ਕਿਹਾ ਜਾਂਦਾ, ਬਾਰਾਂ ਮਈ ਸਤਾਰਾਂ ਸੌ ਦਸ ਨੂੰ ਹੋਈ ਤੇ ਸਰਹੰਦ ਦੀ ਲੜਾਈ ਵੀ ਕਿਹਾ ਜਾਂਦਾ ਕਿਉਂਕਿ ਸਰਹੰਦ ਦੇ ਵਜ਼ੀਰ ਖਾਨ ਨੂੰ ਬੰਦਾ ਬਹਾਦਰ ਨੇ ਇੱਥੇ ਮਾਰ ਕੇ ਤੇ ਇੱਕ ਜੰਡ ਦੇ ਨਾਲ ਪੁੱਠਾ ਟੰਗ ਦਿੱਤਾ ਸੀ। ਚਾਰ ਦਿਨ ਬਾਅਦ ਚੌਦਾਂ ਮਈ ਨੂੰ ਬਾਬਾ Banda singh Bahadur ਨੇ ਸਰਹੰਦ ਜਿੱਤੀ ਤੇ ਪਹਿਲਾ ਜਿਹੜਾ ਖਾਲਸਾ ਰਾਜ ਹੈ ਉਹ ਸਥਾਪਿਤ ਕੀਤਾ ਹੈ। ਗੇਟ ਵੱਡਾ, ਇਸ ਤਰ੍ਹਾਂ ਐਂਟਰੀ ਹੋ ਜਾਣੀ ਆਪਣੀ। ਲੈ ਵੀ ਫਤਿਹ ਬੁਰਜ, ਨੌ ਤੋਂ ਅੱਠ ਟਾਈਮ ਹੈ ਤੇ ਮੰਡੇ ਨੂੰ ਕਲੋਜ਼ ਹੈ। ਵਾਹ, ਅੰਦਰ ਆਉਂਦੇ ਹਾਂ ਤੇ ਵੇਖਦੇ ਹੋ ਤੁਸੀਂ ਬਹੁਤ ਉੱਚਾ ਹੈ ਬੁਰਜ, ਫਤਿਹ ਬੁਰਜ, ਤਿੰਨ ਸੌ ਅਠਾਈ ਫੁੱਟ ਉੱਚਾ, ਮਤਲਬ ਕਿ ਇੱਕ ਸੌ ਮੀਟਰ ਉੱਚਾ ਤੇ ਭਾਰਤ ਦੀ ਸਭ ਤੋਂ ਉੱਚੀ ਇਹ ਮੀਨਾਰ ਹੈ, ਇਹ ਬੁਰਜ ਸਭ ਤੋਂ ਉੱਚਾ। ਇਹ ਕਹਿੰਦੇ ਵੀ ਉਸ ਸਮੇਂ ਸਰਕਾਰ ਨੇ ਗਿਆਰਾਂ ਮਹੀਨੇ ਦੇ ਰਿਕਾਰਡ ਟਾਈਮ ਦੇ ਵਿੱਚ ਬਣਾ ਤਾ ਸੀ ਇਹਨੂੰ ਤੇ ਸੋਹਣਾ ਬਣਿਆ ਹੋਇਆ। ਇੱਧਰ ਟਿਕਟ ਵੈਸੇ ਅੰਦਰ ਦੀ ਕੋਈ ਨਹੀਂ ਲੱਗਦੀ, ਲੇਕਿਨ ਪਾਰਕਿੰਗ ਦੀ ਕੋਈ ਵੀਹ ਪੰਜਾਹ ਰੁਪਏ ਲੈ ਲੈਂਦੇ ਨੇ। ਬਾਕੀ ਇੱਥੇ ਆ ਕੁਝ ਖਿਡੌਣੇ ਟਾਈਪ ਬੱਚਿਆਂ ਦੇ ਝੂਲੇ ਚਾਲੇ ਬਣੇ ਨੇ, ਇਹਨਾਂ ਦੀਆਂ ਤੁਸੀਂ ਕੁਛ ਟਿਕਟ ਲੈ ਕੇ ਤੇ ਇੰਜੋਏ ਬੱਚੇ ਕਰ ਸਕਦੇ ਨੇ। ਇਸ ਪਾਸੇ ਵੇਖੋਗੇ ਤੇ ਬੱਚਿਆਂ ਦੇ ਨਾਲ ਤੁਸੀਂ ਵੀ ਮਾੜੀ ਮੋਟੀ ਕੋਈ ਬੋਟਿੰਗ ਸ਼ੋਟਿੰਗ ਹੈ ਉਹ ਇੱਥੇ ਕਰ ਸਕਦੇ ਹੋ। ਇੱਕ ਪਿਕਨਿਕ ਸਪੋਟ ਦਾ ਵੀ ਥੋੜ੍ਹਾ ਜਿਹਾ ਚਲੋ ਇਸ ਨੂੰ ਨੁਹਾਰ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਲੇਕਿਨ ਜਿਹੜੀ ਮੇਨ ਗੱਲ ਵੇਖਣ ਵਾਲੀ ਹੈ ਉਹ ਇਹ ਹੈ ਕਿ ਇਹ ਤੇ ਬੁਰਜ ਬਣਿਆ ਬੰਦਾ ਬਹਾਦਰ ਦੀਆਂ ਜੰਗਾਂ, ਉਹਦੀ ਸ਼ਹਾਦਤ ਨੂੰ ਪ੍ਰਣਾਮ, ਉਹਨਾਂ ਦੀ ਯਾਦ ਦੇ ਵਿੱਚ। ਤੇ ਆਹ ਸਾਹਮਣੇ ਬਾਬਾ Banda singh Bahadur ਜੀ ਦਾ ਸਟੈਚੂ ਬਣਿਆ, ਬੁੱਤ ਲੱਗਾ, ਟਿੱਬੀਆਂ ਬਣੀਆਂ ਤੇ ਤੁਸੀਂ ਨਾਲ ਵੇਖੋਗੇ ਕਿ ਹੋਰ ਵੀ ਟਿੱਬੀਆਂ ਹੈਗੀਆਂ, ਇੱਕ ਨਹੀਂ ਹੈ। ਮੈਂ ਤੁਹਾਨੂੰ ਵਿਖਾ ਦੇਣਾ ਇੱਥੋਂ। ਇਹਦੇ ਵਿੱਚ ਸਾਹਮਣੇ ਵੱਡੀ ਟਿੱਬੀ ਜਿਹੜੀ ਬਾਬਾ Banda singh Bahadur ਜੀ ਦਾ ਬੁੱਤ ਹੈ, ਤੇ ਇੱਕ ਉਸ ਪਾਸੇ ਹੈ ਤੇ ਇੱਕ ਇੱਧਰ ਨੇ ਦੋ ਚਾਰ ਟਿੱਬੀਆਂ। ਇਹ ਨਾਲ ਕਿਹੜੇ ਪੰਜ ਜਰਨੈਲ ਹੋਰ ਸੀ, ਉਹਨਾਂ ਦੇ ਵੀ ਤੁਹਾਨੂੰ ਨਾਂ ਮੈਂ ਨੇੜੇ ਜਾ ਕੇ ਦੱਸਦਾ, ਪੜ੍ਹ ਕੇ ਇਤਿਹਾਸ ਪੂਰਾ। ਇੱਧਰ ਹੈ ਜੀ ਆਪਣਾ ਜੋ ਵੱਡੀ ਇਮਾਰਤ ਫਤਿਹ ਬੁਰਜ, ਬਹੁਤ ਉੱਚਾ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਤਿੰਨ ਸੌ ਤੇ ਅਠਾਈ ਫੁੱਟ ਉੱਚਾ, ਇੱਕ ਸੌ ਮੀਟਰ। ਕੁਤਬ ਮੀਨਾਰ ਤੋਂ ਵੀ ਇਹਦੀ ਜਿਹੜੀ ਉਚਾਈ ਹੈ ਉੱਚੀ ਰੱਖੀ ਗਈ ਹੈ। ਇਹ ਫਤਿਹ ਬੁਰਜ ਦੀ ਜਿਹੜੀ ਹਿਸਟਰੀ ਹੈ ਜਾਂ ਇਹਦੇ ਬਾਰੇ ਜੋ ਲਿਖਿਆ, ਹਾਂ, ਫਤਿਹ ਬੁਰਜ ਚੱਪੜ ਚਿੜੀ ਦੀ ਇਤਿਹਾਸਕ ਜੰਗ ਦੀ ਤੀਸਰੀ ਸ਼ਤਾਬਦੀ ਮੌਕੇ ਜਨਵਰੀ ਦੋ ਹਜ਼ਾਰ ਗਿਆਰਾਂ ਨੂੰ ਸ਼ੁਰੂ ਕਰਕੇ ਇਸ ਅੱਠ ਭੁਜੇ ਫਤਿਹ ਬੁਰਜ ਦੀ ਉਸਾਰੀ ਸਿਰਫ ਗਿਆਰਾਂ ਮਹੀਨਿਆਂ ਦੇ ਰਿਕਾਰਡ ਸਮੇਂ ਵਿੱਚ ਮੁਕੰਮਲ ਕੀਤੀ ਗਈ ਹੈ। ਤਿੰਨ ਸੌ ਅਠਾਈ ਫੁੱਟ ਉਚਾਈ ਵਾਲਾ ਭਾਰਤ ਦਾ ਸਭ ਤੋਂ ਉੱਚਾ ਇਹ ਬੁਰਜ ਮਹਾਨ ਜਰਨੈਲ ਬਾਬਾ Banda singh Bahadur ਵੱਲੋਂ ਸਰਹੰਦ ਫਤਿਹ ਕਰਨ ਲਈ ਲੜੀ ਗਈ ਜੰਗ ਵਿੱਚ ਖਾਲਸੇ ਦੀ ਹੋਈ ਇਤਿਹਾਸਕ ਜਿੱਤ ਦਾ ਪ੍ਰਤੀਕ ਹੈ। ਇਸ ਇਤਿਹਾਸਕ ਜੰਗ ਵਿੱਚ ਖਾਲਸੇ ਨੇ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਨੂੰ ਸੋਧ ਕੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲੈ ਕੇ ਪਹਿਲਾ ਖਾਲਸਾ ਰਾਜ ਸਥਾਪਿਤ ਕੀਤਾ ਸੀ। ਇਸ ਬੁਰਜ ਦੀਆਂ ਤਿੰਨ ਮੰਜ਼ਲਾਂ, ਪਹਿਲੀ ਮੰਜ਼ਲ ਸਤਾਹਠ ਫੁੱਟ ਤੇ, ਦੂਜੀ ਇੱਕ ਸੌ ਸਤਾਰਾਂ ਤੇ ਤੀਜੀ ਦੋ ਸੌ ਵੀਹ ਫੁੱਟ ਤੇ ਹੈ। ਇਸ ਦੇ ਧੁਰ ਉੱਤੇ ਗੁੰਬਦ ਤੇ ਖੰਡਾ ਸਜਾਇਆ ਗਿਆ ਹੈ। ਪਹਿਲੀ ਮੰਜ਼ਲ ਸਮਾਣਾ, ਦੂਜੀ ਮੰਜ਼ਲ ਸੰਢੌਰਾ ਤੇ ਤੀਜੀ ਮੰਜ਼ਲ ਚੱਪੜ ਚਿੜੀ ਦੇ ਮੈਦਾਨ ਵਿੱਚ ਹੋਈ ਸਰਹੰਦ ਫਤਿਹ ਦੀ ਯਾਦ ਦਿਵਾਉਂਦੀ ਹੈ। ਇਸ ਯਾਦਗਾਰੀ ਕੰਪਲੈਕਸ ਵਿੱਚ ਲਾਏ ਗਏ ਬਾਬਾ Banda singh Bahadur ਜੀ ਅਤੇ ਉਹਨਾਂ ਦੇ ਪੰਜ ਜਰਨੈਲਾਂ ਦੇ ਬੁੱਤ ਹਨ, ਜਿਹੜੇ ਉਸ ਸਮੇਂ ਉੱਚੇ ਟਿੱਬਿਆਂ ਤੇ ਖੜ੍ਹੇ ਹੋ ਕੇ ਵਜ਼ੀਰ ਖਾਨ ਦੀਆਂ ਮੁਗਲ ਫੌਜਾਂ ਨਾਲ ਜੂਝ ਰਹੀ ਖਾਲਸਾ ਫੌਜ ਦੀ ਕਮਾਂਡ ਕਰ ਰਹੇ ਸਨ। ਬੁਰਜ ਦੀਆਂ ਇਹਨਾਂ ਮੰਜ਼ਲਾਂ ਤੋਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਅਤੇ ਕੰਪਲੈਕਸ ਦਾ ਨਜ਼ਾਰਾ ਵੇਖਣ ਯੋਗ ਹੈ। ਪਰ ਕੀ ਆਪਾਂ ਨੂੰ ਉੱਪਰ ਜਾਣ ਦੇਣਗੇ? ਇਹਦਾ ਮਤਲਬ ਹੈ ਨਹੀਂ, ਕਿਉਂਕਿ ਲਿਫਟ ਲੱਗੀ ਹੈ, ਲੇਕਿਨ ਲਿਫਟ ਨੂੰ ਸਾਰੇ ਸ਼ੀਸ਼ੇ ਲਾਏ ਨੇ, ਬੰਦ ਕੀਤਾ। ਅੰਦਰ ਦਾ ਨਜ਼ਾਰਾ ਕੁਛ ਇਸ ਤਰ੍ਹਾਂ ਦਾ, ਬਹੁਤ ਉੱਚਾ ਹੈਵੀ ਸਟਰਕਚਰ ਹੈ ਭਾਈ, ਤੁਸੀਂ ਵੇਖ ਸਕਦੇ। ਇਹਦੇ ਵਿੱਚੋਂ ਦੀ ਪੌੜੀਆਂ ਹੋਣਗੀਆਂ ਤੇ ਨਾਲ ਵੈਸੇ ਲਿਫਟ ਹੀ ਹੋਏਗੀ, ਪੌੜੀਆਂ ਤੇ ਜਾਣਾ ਤੇ ਮੁਨਾਸਿਬ ਨਹੀਂ ਹੈ ਇੰਨਾ ਉੱਚਾ, ਪਰ ਜੇ ਜਾਣ ਦੇਣ ਤੇ ਚੰਗੀ ਗੱਲ ਹੈ। Sorry, lift is not in use, no entry. ਇਹੀ ਤੇ ਚੱਕਰ ਹੈ ਨਾ, ਐਂਟਰੀ ਨੋ ਹੈ ਤੇ ਬਾਹਰ ਕਹਿੰਦੇ ਵੀ ਤੁਸੀਂ ਸਾਹਿਬਜ਼ਾਦਾ ਅਜੀਤ ਸਿੰਘ ਦਾ ਨਗਰ ਦਾ ਨਜ਼ਾਰਾ ਵੇਖ ਸਕਦੇ ਹੋ। ਨਜ਼ਾਰਾ ਵੇਖਾਂਗੇ ਕਿਵੇਂ ਭਾਈ? ਬਾਹਰੋਂ ਵੇਖਣ ਤੇ ਬੜੀ ਵਿਸ਼ਾਲ ਇਮਾਰਤ ਹੈ ਭਾਈ, ਵਾਕਈ ਬੜੀ ਉੱਚੀ ਹੈ। ਧੌਣ 'ਚ ਵਲ ਪਾਉਣਾ ਪੈਂਦਾ ਉੱਤੇ ਤੱਕ ਵੇਖਣ ਲਈ।
ਤੇ ਸਾਰੇ ਮੋਹਾਲੀ ਸ਼ਹਿਰ ਦਾ ਵਿਊ ਨਜ਼ਰ ਆ ਜੇ। ਉਸ ਪਾਸਿਓਂ ਆਪਾਂ ਆਏ ਆ। ਇਹ ਨੇ ਭਾਈ ਬਾਜ ਸਿੰਘ ਜੀ, ਮੀਰਪੁਰ ਪੱਟੀ ਮਾੜਾ ਦੇ ਵਾਸੀ ਸੀ। ਪਹਿਲੇ ਸਿੱਖ ਰਾਜ ਸਿੰਘ ਬਾਬਾ Banda singh Bahadur ਜੀ ਨੇ ਸਰਹੰਦ ਦਾ ਪਹਿਲਾ ਸੂਬੇਦਾਰ ਨਿਯੁਕਤ ਕੀਤਾ ਸੀ ਇਹਨਾਂ ਨੂੰ। ਭਾਈ ਰਾਮ ਸਿੰਘ ਜੀ ਦਾ ਸਟੈਚੂ ਬਣਿਆ। ਇਹ ਖਾਲਸਾ ਫੌਜ ਦੇ ਮਹਾਨ ਯੋਧੇ ਭਾਈ ਬਾਜ ਸਿੰਘ ਦੇ ਭਰਾ ਸਨ, ਵੱਡਾ ਯੋਗਦਾਨ ਸੀ ਇਹਨਾਂ ਦਾ ਤੇ ਪ੍ਰਮੁੱਖ ਜਰਨੈਲ ਸਨ। ਇਹ ਹੈਗੇ ਨੇ ਭਾਈ ਮਾਲੀ ਸਿੰਘ ਜੀ, ਦੋ ਭਰਾ ਸਨ, ਭਾਈ ਮਾਲੀ ਸਿੰਘ ਤੇ ਭਾਈ ਆਲੀ ਸਿੰਘ। ਤੇ ਇਹ ਸਰਹੰਦ ਦੀ ਫੌਜਦਾਰੀ ਛੱਡ ਕੇ ਤੇ ਬਾਬਾ Banda singh Bahadur ਜੀ ਦੀ ਫੌਜ ਵਿੱਚ ਸ਼ਾਮਲ ਹੋ ਗਏ ਸਨ। ਇਹ ਨੇ ਭਾਈ ਆਲੀ ਸਿੰਘ ਜੀ, ਇਹਨਾਂ ਦਾ ਸਟੈਚੂ ਲੱਗਾ ਇੱਥੇ। ਇਹ ਹੈਗੇ ਨੇ ਭਾਈ ਫਤਿਹ ਸਿੰਘ ਜੀ, ਮਾਲਵੇ ਦੇ ਸਿੰਘਾਂ ਦਾ ਇੱਕ ਬਹੁਤ ਵੱਡਾ ਦਲ ਭਾਈ ਫਤਿਹ ਸਿੰਘ ਜੀ ਦੀ ਅਗਵਾਈ 'ਚ ਸਭ ਤੋਂ ਪਹਿਲਾਂ ਬਾਬਾ Banda singh Bahadur ਜੀ ਨਾਲ ਆ ਕੇ ਮਿਲਿਆ ਸੀ। ਸਮਾਣੇ ਦੀ ਜਿੱਤ ਨਵੰਬਰ ਸਤਾਰਾਂ ਸੌ ਨੌਂ 'ਚ, ਸਾਲ ਪਹਿਲਾਂ ਤੋਂ ਬਾਅਦ ਸੂਬੇਦਾਰ ਨਿਯੁਕਤ ਕੀਤਾ ਸੀ ਇੱਥੋਂ ਦਾ। ਚੱਪੜ ਚਿੜੀ ਦੀ ਲੜਾਈ ਦੇ ਵਿੱਚ ਫੈਸਲਾਕੁਨ ਭੂਮਿਕਾ ਨਿਭਾਈ ਸੀ ਭਾਈ ਫਤਿਹ ਸਿੰਘ ਜੀ ਨੇ। ਇਹ ਬਾਬਾ ਬੰਦਾ ਸਿੰਘ ਜੀ ਬਹਾਦਰ, ਇਹਨਾਂ ਬਾਰੇ ਆਪ ਸਭ ਜੀ ਜਾਣਦੇ ਹੀ ਹੋ, ਕਿਵੇਂ ਗੁਰੂ ਸਾਹਿਬ ਜੀ ਨੂੰ ਮਿਲੇ ਸਨ ਇਹਨਾਂ ਨਾਂਦੇੜ ਦੇ ਵਿੱਚ ਤੇ ਕਿਵੇਂ ਫਿਰ ਫੌਜਾਂ ਸਮਾਣਾ, ਸੰਢੌਰਾ ਇਹ ਸਾਰਾ ਹੁੰਦੇ ਹੋਏ ਸਰਹੰਦ ਤੱਕ ਪਹੁੰਚੀਆਂ ਤੇ ਸਰਹੰਦ ਫਤਿਹ ਕੀਤੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਾਉਣ ਵਾਲੇ ਵਜੀਦੇ ਖਾਂ ਨੂੰ ਇਸ ਜਗ੍ਹਾ ਤੇ ਮਾਰਿਆ ਤੇ ਸਰਹੰਦ ਤੇ ਕਬਜ਼ਾ ਕੀਤਾ ਸੀ। ਇਹ ਸਾਰੀ ਪਾਰਕ ਹੈ ਭਾਈ, ਜਿਹੜੇ ਨੇੜੇ ਦੇ ਵਸਨੀਕ ਨੇ ਰੋਜ਼ ਸੈਰ ਸਪਾਟਾ ਕਰਨ ਹੀ ਆਉਂਦੇ ਨੇ ਭਾਈ ਇੱਧਰ, ਤੇ ਵਧੀਆ ਚੱਲ ਬਣਿਆ। ਕਈਆਂ ਸ਼ਹਿਰਾਂ ਦੇ ਹਿੱਸੇ ਆਹ ਚੀਜ਼ਾਂ ਆਈਆਂ ਨੇ, ਉਹ ਖੁਸ਼ਕਿਸਮਤ ਨੇ ਭਾਈ, ਨੇੜੇ ਉਹਨਾਂ ਦੇ ਸ਼ਹਿਰ ਦੇ ਇਹ ਚੀਜ਼ ਬਣੀ ਹੈ। ਇਹ ਮੋਹਾਲੀ ਸ਼ਹਿਰ ਦੇ ਵਿੱਚੋਂ ਵਿੱਚ ਕਹਿ ਸਕਣੇ ਆ, ਲੇਕਿਨ ਕਹਿਣ ਨੂੰ ਚੱਪੜ ਚਿੜੀ ਪਿੰਡ ਹੈ। ਤੇ ਇਹ ਤੁਸੀਂ ਦਰਸ਼ਨ ਮੇਲੇ ਕੀਤੇ ਨੇ ਭਾਈ ਫਤਿਹ ਬੁਰਜ ਦੇ। ਕਿਤੇ ਨੇੜੇ ਆਏ ਮੋਹਾਲੀ ਤੇ ਵੈਸੇ ਤੁਸੀਂ ਸਾਰੇ ਹੀ ਆਏ ਹੋਵੋਗੇ, ਮੈਂ ਵੀ ਬੜੀ ਵਾਰੀ ਆਇਆ ਪਹਿਲਾਂ, ਲੇਕਿਨ ਦੂਰੋਂ ਵੇਖ ਕੇ ਲੰਘ ਜੀਦਾ ਸੀ, ਪਰ ਹੁਣ ਪੂਰਾ ਮਿੱਥ ਕੇ ਆਏ ਕਿ ਹੁਣ ਚੱਪੜ ਚਿੜੀ ਆਪਾਂ ਇਸ ਸਥਾਨ ਵੇਖ ਕੇ ਆਉਣਾ। ਇਹ ਸਾਰੀ ਉਹ ਜਗ੍ਹਾ ਉਸ ਸਮੇਂ ਜਿੱਥੇ ਲੜਾਈ ਹੋਈ ਸੀ, ਸਰਹੰਦ ਦੀ ਲੜਾਈ ਆਪਾਂ ਕਹਿੰਦੇ ਇਸ ਨੂੰ, ਤੇ ਖਾਲਸਾ ਰਾਜ ਸਥਾਪਿਤ ਕੀਤਾ ਸੀ ਇਸ ਤੋਂ ਬਾਅਦ। ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਏਗੀ। ਅਗਲਾ ਸਫ਼ਰ ਆਪਣਾ ਇੱਥੋਂ ਫਿਰ ਰਵਾਨਾ ਹੋਏਗਾ ਮੋਹਾਲੀ ਤੋਂ ਪਰਲੇ ਪਾਸੇ ਬਨੂੜ ਵਾਲੇ ਪਾਸੇ ਚੱਲਦੇ ਹਾਂ ਤੇ ਫਿਰ ਹੋਰ ਪਾਸੇ ਅੱਗੇ ਦੇਖਦੇ ਹਾਂ ਕਿੱਧਰ ਬਣਦਾ ਪ੍ਰੋਗਰਾਮ।